ਚੋਣਾਂ ਦਾ ਆਗਾਜ਼ ਹੋ ਰਿਹਾ, ਪੂਰੀ ਤਰ੍ਹਾਂ ਪ੍ਰਚਾਰ ਅ, ਸਿਰੇ ਤੇ ਹੈ। ਇਸ ਵਕਤ ਅਸੀਂ ਗੱਲਬਾਤ ਕਰਾਂਗੇ ਅ, ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਮਨਪ੍ਰੀਤ ਕੌਰ ਮੋਦਗਿਲ ਨਾਲ, ਜੋ ਕਿ ਵਾਰਡ ਨੰਬਰ ਸਤਾਈ ਤੋਂ ਚੋਣ ਲੜ ਰਹੇ ਨੇ। ਉਹਨਾਂ ਤੋਂ ਜਾਣਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਨੇ। ਆਓ ਗੱਲਬਾਤ ਕਰਦੇ ਨੇ ਮਨਪ੍ਰੀਤ ਕੌਰ ਮੋਦਗਿਲ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਤੇ ਜਿਹੜੀ ਸੱਤਾਧਾਰੀ ਪਾਰਟੀ ਆ ਉਹਨਾਂ ਵੱਲੋਂ ਜਿਹੜਾ ਅ, ਮੋਦਗਿਲ ਸਾਹਿਬ ਤੇ ਡਿਸਟਰਬ ਕੀਤਾ ਗਿਆ ਕਰਨ ਵਾਸਤੇ ਪਰਚੇ ਦਰਜ ਕਰਾਏ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਜੀ?
ਦੇਖੋ, ਮੈਨੂੰ ਇਹ ਲੱਗਦਾ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ ਇਹ ਕਿਸੇ ਨੂੰ ਦੱਸਣ ਦੀ ਜ਼ਰੂਰਤ ਹੀ ਨਹੀਂ ਹੈ। ਇੰਨਾ ਜ਼ਿਆਦਾ ਐਵੀਡੈਂਟ ਧੱਕੇਸ਼ਾਹੀ ਅੱਜ ਤੱਕ ਆਪਾਂ ਪੰਜਾਬ ਦੀ ਪੋਲੀਟਿਕਸ ਦੀ ਜਿਹੜੀ ਹਿਸਟਰੀ ਹੈ ਉਹਦੇ 'ਚ ਇਸ ਤਰ੍ਹਾਂ ਦੀ ਧੱਕੇਸ਼ਾਹੀ ਅੱਜ ਤੱਕ ਮੈਨੂੰ ਲੱਗਦਾ ਨਾ ਕਿਸੇ ਨੇ ਦੇਖੀ ਹੋਣੀ ਹੈ ਔਰ ਨਾ ਇਹ ਫਿਊਚਰ 'ਚ ਵੀ ਨਹੀਂ ਹੋਏਗੀ, because Aam Aadmi party ਦਾ ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਦੋ ਕੁ ਸਾਲ ਰਹਿ ਗਏ। ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਹੇਟ ਪੈਦਾ ਹੋ ਚੁੱਕੀ ਹੈ ਕਿ ਦੋ ਸਾਲ ਦੇ ਬਾਅਦ ਇਸ ਵਾਰ ਹਜ਼ਾਰ ਰੁਪਏ ਵਾਲਾ ਪ੍ਰੋਮਿਸ, ਛੇ ਸੌ ਯੂਨਿਟ ਵਾਲਾ ਪ੍ਰੋਮਿਸ, ਮੈਂ ਤਾਂ ਇਸ ਗੱਲ ਤੇ ਪ੍ਰੋਮਿਸ ਮੇਰੇ ਕਿੰਨੀਆਂ ਮੇਰੀਆਂ ਭੈਣਾਂ ਨਾਲ ਬੈਠੀਆਂ ਨੇ, ਮੈਨੂੰ ਲੱਗਦਾ ਕਿ ਅਗਲੇ ਵਾਰ ਇਹ ਦਸ ਹਜ਼ਾਰ ਮਹੀਨੇ ਦਾ ਵੀ ਪ੍ਰੋਮਿਸ ਕਰਨਗੇ ਤਾਂ ਵੀ ਇਹਨਾਂ ਨੂੰ ਵੋਟ ਨਹੀਂ ਮਿਲੇਗੀ।
ਅ, ਕੀ ਲੱਗਦਾ ਜਿਹੜੇ ਅਨਿਲ ਮੋਦਗਿਲ ਜੀ ਨੇ ਉਹਨਾਂ ਨੂੰ ਡਿਸਟਰਬ ਕਰਨ ਵਾਸਤੇ ਸਰਕਾਰ ਨੇ ਕਿਹੜੇ ਹੱਥਕੰਡੇ ਅਪਣਾਏ ਨੇ?
ਦੇਖੋ, ਸਰਕਾਰ ਨੇ ਤਾਂ ਐਕਸਟਰੀਮ ਦੇ ਹੱਥਕੰਡੇ ਅਪਣਾਏ ਨੇ। ਪਿਛਲੇ ਗਿਆਰਾਂ ਦਿਨ ਤੋਂ ਕੰਸਿਸਟੈਂਟਲੀ ਉਸੇ ਸਪੀਡ 'ਤੇ ਅਤੇ ਉਸੇ ਸਟਰੈਂਥ ਨਾਲ ਸਰਕਾਰ ਦੇ ਐਫਰਟਸ ਚੱਲ ਰਹੇ ਨੇ। ਝੂਠੇ ਪਰਚੇ, ਰੂਮਰਸ ਫੈਲਾਉਣਾ, ਕੈਂਪੇਨਿੰਗ ਦੇ ਵਿੱਚ ਵਾਧਾ ਪਾਉਣਾ, ਸਾਰਾ ਕੁਛ ਇਹ ਹੋ ਚੁੱਕਿਆ ਹੁਣ ਤੱਕ, ਠੀਕ ਹੈ। ਬਟ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ, ਮੈਂ ਤੁਹਾਨੂੰ ਰਿਕੁਐਸਟ ਕਰੂੰਗੀ ਕਿ ਇੱਕ ਵਾਰੀ ਕੈਮਰਾ ਘੁਮਾ ਕੇ ਇਹ ਦੇਖਿਓ ਵੀ ਮੋਦਗਿਲ ਸਾਹਿਬ ਦੀ ਪ੍ਰੈਜ਼ੈਂਸ ਜਿਹੜੀ ਹੈ ਉਹ ਇੱਥੇ ਹੈਗੀ ਹੈ ਕਿ ਹੈ ਨਹੀਂ। ਇਹੀ ਚੀਜ਼ ਜਿਹੜੀ ਉਹ ਕਰਨਾ ਚਾਹ ਰਹੇ ਹੈ, ਮਜਬੂਰੀ ਉਹਨਾਂ ਦੀ ਇਹ ਹੋ ਰਹੀ ਹੈ ਕਿ ਇਹ ਚੀਜ਼ ਹੋ ਨਹੀਂ ਪਾ ਰਹੀ।
ਅ, ਕੀ ਗੱਲ ਜੇ ਆਪਾਂ ਗੱਲ ਕਰੀਏ ਮੋਦਗਿਲ ਸਾਹਿਬ ਨੇ ਜਦੋਂ ਐਮ ਸੀ ਸੀਗੇ ਆਪਣੇ ਵਾਰਡ ਦੇ ਵਿੱਚ, ਖਾਸ ਕਰਕੇ ਵਿਦਾ ਅ, ਪਟਿਆਲਾ ਦਿਹਾਤੀ ਦੇ ਵਿੱਚ ਕਿਸ ਤਰ੍ਹਾਂ ਦੇ ਵਿਕਾਸ ਕਰਾਏ ਸੀ?
ਦੇਖੋ, ਮੈਨੂੰ ਬਹੁਤ ਜ਼ਿਆਦਾ ਮੈਂ ਪੋਲੀਟੀਕਲੀ ਜਾਂ ਜੋ ਵੀ ਏਰੀਏ ਦੇ ਕੰਮ ਹੁੰਦੇ ਆ ਉਹਨਾਂ ਚੀਜ਼ਾਂ ਬਾਰੇ ਬਹੁਤ ਜ਼ਿਆਦਾ ਨੌਲੇਜ ਤਾਂ ਨਹੀਂ ਰੱਖਦੀ, ਪਰ ਇੱਕ ਚੀਜ਼ ਇਹ ਹੈ ਕਿ ਚੌਵੀ ਨੰਬਰ ਵਾਰਡ ਦੇ ਅੰਦਰ ਅੱਜ ਤੁਸੀਂ ਜਦੋਂ ਜਾਓਗੇ ਤੁਹਾਨੂੰ ਕੋਈ ਵੀ ਸੜਕ, ਕੋਈ ਵੀ ਸੀਵਰੇਜ, ਕੋਈ ਵੀ ਲਾਈਟ ਜਾਂ ਕਿਸੇ ਵੀ ਦਰਵਾਜ਼ੇ ਨੂੰ ਤੁਸੀਂ ਨੌਕ ਕਰਕੇ ਪੁੱਛੋਗੇ ਵੀ ਅੱਜ ਤੱਕ ਤੁਸੀਂ ਗਏ ਸੀ, ਤੁਹਾਡੇ ਸਾਈਨ ਹੋਏ ਸੀ ਕਿ ਨਹੀਂ ਹੋਏ ਸੀ, ਤੁਸੀਂ ਗਏ ਸੀ ਪੈਨਸ਼ਨ ਵਾਸਤੇ, ਤੁਹਾਡੀ ਲੱਗੀ ਸੀ ਕਿ ਨਹੀਂ ਲੱਗੀ ਸੀ, ਠੀਕ ਹੈ। ਮੋਦਗਿਲ ਸਾਹਿਬ ਪਰਸਨਲੀ ਜਾ ਕੇ ਜੇ ਕਿਸੇ ਲੋੜਵੰਦ ਕੋਈ ਵੀ, ਜਿੰਨੀ ਪੰਜ ਸਾਲ ਨਹੀਂ ਸੱਤ ਸਾਲ ਪਿਛਲੇ ਮੈਂ ਕਹਾਂਗੀ, ਜੋ ਵੀ ਸਾਡੇ ਦਰਵਾਜ਼ੇ 'ਤੇ ਆਇਆ, ਪਿਛਲੇ ਸੱਤ ਸਾਲ ਤੋਂ ਮੇਰੇ ਘਰ ਨੂੰ ਲੋਕ ਨਹੀਂ ਲੱਗਿਆ।
ਅ, ਜੇ ਗੱਲ ਕਰੀਏ ਮਹਿਲਾਵਾਂ ਦੀ, ਇਸ ਟਾਈਮ ਵਾਰਡ ਨੰਬਰ ਸਤਾਈ ਦੇ ਵਿੱਚ ਮਹਿਲਾਵਾਂ ਦੀਆਂ ਪ੍ਰੋਬਲਮਸ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ?
ਮਹਿਲਾਵਾਂ ਦੀਆਂ ਸਮੱਸਿਆਵਾਂ ਹੀ ਹੁੰਦੀਆਂ ਇਹ, ਜੇ ਸੀਵਰੇਜ ਬਲੋਕ ਹੋ ਗਿਆ ਘਰ 'ਚ ਸਮੈਲ ਆਉਂਦੀ ਹੈ, ਠੀਕ ਹੈ ਜੀ, ਜੇ ਲਾਈਟ ਹੈ ਨਹੀਂ ਬਾਹਰ ਸਟਰੀਟ ਲਾਈਟ, ਸੇਫਟੀ, ਇਹ ਵੀ ਉਹਨਾਂ ਦੀ ਪ੍ਰੋਬਲਮਸ ਹੈ, ਪੈਨਸ਼ਨਸ ਲਗਾਉਣਾ, ਇਹ ਇੱਕ ਕਾਮਨ ਜਿਹੀਆਂ ਪ੍ਰੋਬਲਮਸ ਹੈ। ਐਕਚੁਅਲੀ ਮੇਲਸ ਦੀਆਂ ਬਹੁਤੀਆਂ ਪ੍ਰੋਬਲਮਸ ਨਹੀਂ ਹੁੰਦੀਆਂ ਕਿਉਂਕਿ ਮਹਿਲਾਵਾਂ ਨੇ ਘਰ ਰਹਿਣਾ ਹੁੰਦਾ। ਜਿਹੜੀਆਂ ਵੀ ਇਹ ਏਰੀਏ ਦੀਆਂ ਪ੍ਰੋਬਲਮਸ ਹੁੰਦੀਆਂ, ਚਾਹੇ ਬਾਰਿਸ਼ ਦਾ ਪਾਣੀ ਰੁਕਣਾ, ਚਾਹੇ ਸੀਵਰੇਜ ਦੀ ਪ੍ਰੋਬਲਮ ਹੈ, ਇਹ ਸਾਰੀਆਂ ਪ੍ਰੋਬਲਮਸ ਮੇਨਲੀ ਲੇਡੀਜ਼ ਦੀਆਂ ਹੀ ਨੇ।
ਜੇ ਗੱਲ ਕਰੀਏ ਇੱਥੇ ਹਰੇਕ ਤਰ੍ਹਾਂ ਦਾ ਵਰਗ, ਹਰੇਕ ਤਰ੍ਹਾਂ ਦਾ ਅ, ਰਹਿੰਦੇ ਲੋਕ, ਅ, ਉਹਨਾਂ ਨੂੰ ਤੁਸੀਂ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ, ਜੇ ਐਮ ਸੀ ਬਣਦੇ ਹੋ ਤਾਂ ਕੀ ਹੱਲ ਹੋਣਗੇ ਉਹਨਾਂ ਦੇ?
ਮੈਨੂੰ ਐਵੇਂ ਲੱਗਦਾ ਹੈ ਕਿ ਮੇਰੇ ਏਰੀਏ ਦੇ ਲੋਕਾਂ ਦੀ ਕੋਈ ਪ੍ਰੋਬਲਮ ਹੀ ਨਹੀਂ ਰਹੀ ਹੈ ਇਸ ਟਾਈਮ ਜਿਹੜੀ ਅਸੀਂ ਫਿਊਚਰ 'ਚ ਹੱਲ ਕਰ ਸਕਾਂਗੇ। ਠੀਕ ਹੈ, ਸਾਡੇ ਏਰੀਏ ਦੇ ਵਿੱਚ ਸਿਰਫ ਮੇਰੇ ਖਿਆਲ ਸਾਡਾ ਹੀ ਏਰੀਆ ਸੀ ਜਿਹਦੀ ਡਿਵਲਪਮੈਂਟ ਸ਼ਾਇਦ ਚਾਲੀ ਪੰਜਾਹ ਸਾਲ ਪਹਿਲਾਂ ਹੋ ਚੁੱਕੀ ਆ, ਪਰ ਕੋਈ ਪਾਰਕ ਨਹੀਂ ਸੀ। ਮੋਦਗਿਲ ਸਾਹਿਬ ਨੇ ਬਹੁਤ ਹੀ ਬਹੁਤ ਹੀ ਜ਼ਿਆਦਾ ਐਫਰਟਸ, ਉਹਨਾਂ ਦੇ ਅਗੇਂਸਟ ਮੇਰੇ ਖਿਆਲ ਕੇਸਿਸ ਵੀ ਹੋਏ, ਸਭ ਕੁਝ ਹੋਇਆ, ਪਰ ਉਹਨਾਂ ਨੇ ਇੱਥੇ ਇੱਕ ਪਾਰਕ ਦੀ ਡਿਵਲਪਮੈਂਟ ਕੀਤੀ ਜਿੱਥੇ ਕਿ ਲੇਡੀਜ਼, ਓਲਡ ਬੰਦੇ ਜੋ ਵੀ ਹੈਗੇ ਨੇ ਅੱਜ ਦੇ ਟਾਈਮ 'ਤੇ, ਉਹ ਬੜੀ ਬਲੈਸਿੰਗਸ ਮਿਲਦੀਆਂ ਜਦੋਂ ਉੱਥੇ ਜਾਂਦੇ ਆ। ਉਹ ਕਹਿੰਦੇ ਇਸ ਜਗ੍ਹਾ ਦੀ ਇਸ ਜਗ੍ਹਾ 'ਤੇ ਇਸ ਚੀਜ਼ ਦੀ ਕਮੀ ਸੀ।
ਅ, ਗੱਲ ਕਰੀਏ ਜਿਹੜੇ ਜਦੋਂ ਸਰਕਾਰ ਆਈ ਆ, ਢਾਈ ਸਾਲ ਹੋ ਗਏ ਸਰਕਾਰ ਆਈ ਨੂੰ, ਅ, ਇਹਨਾਂ ਦੇ ਕੈਂਪ ਵੀ ਲੱਗੇ ਗਏ ਮੁਹੱਲਾ ਦੇ ਵਿੱਚ ਵੀ ਘ- ਸਰਕਾਰ ਆਪਕੇ ਦੁਆਰ, ਉਹਦਾ ਕਿੰਨਾ ਕੁ ਇੰਪੈਕਟ ਪਿਆ?
ਉਹਦਾ ਇੰਪੈਕਟ ਮੈਨੂੰ ਇਹ ਲੱਗਦਾ ਕਿ ਤੁਸੀਂ ਪੰਜਾਹ ਘਰ ਦੇ ਡੋਰਸ ਖੜਕਾ ਲਓ, ਤੁਹਾਨੂੰ ਪਤਾ ਲੱਗ ਜਾਏਗਾ।
ਐਂਡ ਐਂਡ ਦੇ ਵਿੱਚ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੇਰੇ ਵਾਰਡ ਵਾਸੀ ਆਲਰੇਡੀ ਮੇਰੇ ਨਾਲ ਨੇ, ਇੰਨੇ ਵੀਰ ਭਰਾ ਮੇਰੇ ਨਾਲ ਨੇ, ਇੰਨੀਆਂ ਭੈਣਾਂ ਮੇਰੇ ਨਾਲ ਨੇ, ਅਤੇ ਮੈਨੂੰ ਲੱਗਦਾ ਨਹੀਂ ਵੀ ਮੈਨੂੰ ਕਿਸੇ ਚੀਜ਼ ਦੀ ਇਸ ਤੋਂ ਬਾਅਦ ਜ਼ਰੂਰਤ ਹੈ। ਹਾਰ ਜਿੱਤ ਹੈ ਉਹ ਬਣੀ ਹੋਈ ਹੈ, ਠੀਕ ਹੈ, ਪਰ ਇਸ ਟਾਈਮ ਹੰਡਰਡ ਪਰਸੈਂਟ ਮੇਰੇ ਵੀਰ ਭਰਾ ਨਾਲ ਮੈਨੂੰ ਆਸ਼ਵਾਸਨ ਦੇ ਰਹੇ ਨੇ ਕਿ ਅਸੀਂ ਹਾਰਨ ਵਾਸਤੇ ਨਹੀਂ ਆਏ, ਅਸੀਂ ਜਿੱਤਣ ਵਾਸਤੇ ਆਏ ਹਾਂ। ਸਾਡੇ ਇਸੇ ਤਰ੍ਹਾਂ ਕੰਸਿਸਟੈਂਟਲੀ ਐਫਰਟ ਜਾਰੀ ਨੇ ਪਿਛਲੇ ਦਸ ਦਿਨਾਂ ਤੋਂ, ਜਦੋਂ ਤੋਂ ਕੈਂਪੇਨ ਹੋ ਰਹੀ ਹੈ। ਐਂਡ ਅੱਜ ਵੀ ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਜੋ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਸਾਨੂੰ, ਉਹ ਸ਼ਾਇਦ ਇਸੇ ਕਰਕੇ ਹੀ ਮਿਲ ਰਿਹਾ ਕਿ ਅਸੀਂ ਇਹ ਇਹ ਜਿੱਦਾਂ ਮੋਦਗਿਲ ਸਾਹਿਬ ਦੇ ਬੋਰਡ 'ਤੇ ਵੀ ਸਾਡਾ ਇਹ ਸਲੋਗਨ ਵੀ ਹੈ ਕਿ ਵਾਰਡ ਨਹੀਂ ਇਹ ਪਰਿਵਾਰ ਹੈ, ਤਾਂ ਸਾਡਾ ਇਹ ਆਲਰੇਡੀ ਪਰਿਵਾਰ ਹੈ। ਮੈਨੂੰ ਲੱਗਦਾ ਨਹੀਂ ਕਿ ਮੈਨੂੰ ਕਿਸੇ ਤੋਂ ਕੋਈ ਪ੍ਰੋਮਿਸ ਲੈਣ ਦੀ ਜ਼ਰੂਰਤ ਹੈ। ਮੇਰੀ ਇੱਕ ਕਾਲ 'ਤੇ ਇੱਥੇ ਸਭ ਨੇ, ਮੇਰੀ ਇੱਕ ਮੈਸੇਜ ਇੱਕ ਪਰਸਨ ਨੂੰ ਲਾਇਆ ਤਾਂ ਉਹਦੇ ਪਿੱਛੇ ਸੌ ਬੰਦੇ ਇੱਥੇ ਮੇਰੇ ਕੋਲ ਅੱਜ ਹਾਜ਼ਰ ਨੇ। ਇਸ ਤੋਂ ਬਾਅਦ ਕੁਛ ਨਹੀਂ ਚਾਹੀਦਾ।
ਅ, ਜੇ ਆਪਾਂ ਗੱਲ ਕਰੀਏ ਤਾਂ ਕਿਹੜੇ ਕਿਹੜੇ ਵਿਕਾਸ ਦੇ ਕੰਮ ਸੀਗੇ ਜਿਹੜੇ ਸਰਕਾਰ ਆ ਕੇ ਰੋਕੇ ਗਏ?
ਪਿਛਲੇ ਦੋ ਸਾਲਾਂ ਤੋਂ ਏਰੀਏ ਦੇ ਵਿੱਚ ਸਟਰੀਟ ਲਾਈਟਸ ਦੀ ਕੰਪਲੇਨ ਬਹੁਤ ਜ਼ਿਆਦਾ ਆ ਰਹੀ ਹੈ। ਸਾਡੇ ਏਰੀਏ ਦੇ ਵਿੱਚ ਜਦੋਂ ਕਾਂਗਰਸ ਸਰਕਾਰ ਸੀਗੀ, ਉਦੋਂ ਸਟਰੀਟ ਲਾਈਟ ਦੀ ਪ੍ਰੋਬਲਮ ਹੱਲ ਕਰਨਾ ਸਾਡੇ ਲਈ ਮੇਰੇ ਖਿਆਲ 'ਚ ਹਾਰਡਲੀ ਫਾਈਵ ਮਿੰਟਸ ਦੀ ਜੋਬ ਸੀਗੀ। ਮੋਦਗਿਲ ਸਾਹਿਬ ਨੂੰ ਕਾਲ ਆਉਂਦੀ ਸੀ, ਨੰਬਰ ਲਿਖ ਕੇ ਆਉਂਦਾ ਸੀ, ਅੱਗੇ ਕਾਲ ਜਾਂਦੀ ਸੀ, ਰਿਪੇਅਰ ਹੋ ਜਾਂਦੀ ਸੀ। ਪਿਛਲੇ ਦੋ ਸਾਲ ਤੋਂ ਸਾਡੇ ਕੋਈ ਸਟਰੀਟ ਲਾਈਟ ਜਿਹੜੀ ਅਨਅਪਰੇਟਿਵ ਹੈ ਇਸ ਟਾਈਮ, ਉਹ ਸਾਡੇ ਠੀਕ ਨਹੀਂ ਹੋਈ। ਬਹੁਤ ਸਾਰੇ ਏਰੀਆਜ਼ ਦੇ ਵਿੱਚ ਮੋਦਗਿਲ ਸਾਹਿਬ ਨੇ ਬਹੁਤ ਜ਼ਿਆਦਾ ਐਫਰਟ ਕਰਨ ਤੋਂ ਬਾਅਦ ਜਦੋਂ ਨਹੀਂ ਹੋਇਆ, ਇਸ ਆਮ ਆਦਮੀ ਸਰਕਾਰ ਦੇ ਵਿੱਚ ਜਦੋਂ ਨਹੀਂ ਹੋਇਆ, ਤਾਂ ਕੁਛ ਏਰੀਆਜ਼ ਐਸੇ ਵੀ ਹੈ ਜਿੱਥੇ ਅਸੀਂ ਪਰਸਨਲੀ ਘਰਾਂ ਦੇ ਬਾਹਰ ਕਿਸੇ ਦੇ ਟਿਊਬਲਾਈਟ ਲਵਾ, ਕਿਸੇ ਦੇ ਕੁਛ ਕਰ, ਤਾਂ ਕਿ ਐਟਲੀਸਟ ਆਪਾਂ ਆਪਣੀ ਸੇਫਟੀ ਇਨਸ਼ੋਰ ਕਰ ਸਕੀਏ।
ਅ, ਇਹ ਸਨ ਮਨਪ੍ਰੀਤ ਮੋਦਗਿਲ, ਜਿਨ੍ਹਾਂ ਨੇ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਆਉਣ ਵਾਲੀ ਇੱਕੀ ਦਸੰਬਰ ਨੂੰ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਵਾਰਡ ਦੇ ਵਿੱਚ ਰਹਿੰਦੇ ਕੰਮ ਪੂਰੇ ਹੋ ਸਕਣ। ਬਿਊਰੋ ਰਿਪੋਰਟ, ਨਵ ਸਮਾਚਾਰ।